ਧਾਰਮਿਕ ਸਮਾਗਮਾਂ ਦੀ ਸ਼ੁਰੂਆਤ ਹੋ ਰਹੀ ਹੈ ਤਾਂ ਪੰਜਾਬ ਦੀ ਕੈਬਨਿਟ ਸਹਿਤ ਮੁੱਖ ਮੰਤਰੀ ਸਾਹਿਬ ਵੀ ਇੱਥੇ ਪਹੁੰਚੇ ਹੈ, ਕੇਜਰੀਵਾਲ ਜੀ ਵੀ ਪਹੁੰਚੇ ਹੈ, ਕੀ ਕੁਝ ਕਹਿਣਾ ਚਾਹੋਗੇ?
ਜੇ ਮੁਸਲਮਾਨ ਨਹੀਂ ਮੰਨਦੇ, ਇਹਨਾਂ ਨੂੰ ਸ਼ਹੀਦ ਕਰ। ਦਾਸ ਨੇ ਪਹਿਲਾਂ ਕਿਹਾ, ਸਮੇਂ ਦੀ ਮਜਬੂਰੀ ਹੈ, ਥੋੜਾ ਥੋੜਾ ਛੱਡ ਕੇ ਕਹਿ ਰਿਹਾ, ਇਹ ਤੇ ਮੇਰੇ ਨਾਲ ਸਾਥੀ ਨੂੰ ਸ਼ਾਇਦ ਭੁੱਲ ਗਏ।
ਦੇਖੋ, ਅੱਜ ਤੋਂ 350 ਸਾਲ ਪਹਿਲਾਂ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਨੇ ਜਿਹੜੀ ਮਾਨਵਤਾ ਲਈ, ਇਨਸਾਨੀਅਤ ਦੇ ਹੱਕ ਹਕੂਕਾਂ ਲਈ, ਇਸ ਦੇਸ਼ ਦੇ ਧਰਮ ਔਰ ਕਲਚਰ ਨੂੰ ਬਚਾਉਣ ਲਈ ਜਿਹੜੀ ਸ਼ਹਾਦਤ ਦਿੱਤੀ ਸੀ, ਉਸ ਸ਼ਹਾਦਤ ਦੀ ਇੱਕ ਅਹਿਮ ਕੜੀ ਜਿਹੜੀ ਆ, ਸਭ ਤੋਂ ਜ਼ਰੂਰੀ ਕੜੀ ਕਸ਼ਮੀਰ ਨਾਲ ਜੁੜਦੀ ਆ, ਜਿਹਦੇ ਕਰਕੇ ਅੱਜ ਜਿਹੜੇ ਆ ਸਮਾਗਮਾਂ ਦੀ ਸ਼ੁਰੂਆਤ ਜਿੱਥੇ ਅਸੀਂ ਖੜੇ ਆ ਸ਼੍ਰੀਨਗਰ ਦੇ ਗੁਰਦੁਆਰਾ ਛੇਵੇਂ ਪਾਤਸ਼ਾਹ ਜਿੱਥੋਂ ਕੱਲ੍ਹ ਨੂੰ ਨਗਰ ਕੀਰਤਨ ਆਰੰਭ ਹੋਣਾ, ਜਿਹੜਾ ਆਉਣ ਵਾਲੀ 23 ਤਰੀਕ ਨੂੰ ਸ਼੍ਰੀ ਅਨੰਦਪੁਰ ਸਾਹਿਬ ਪਹੁੰਚਣਾ ਹੈ।
ਗੁਰੂ ਤੇਗ ਬਹਾਦਰ ਮਹਾਰਾਜ ਦੇ ਸਿੱਖਾਂ ਨੂੰ ਵਾਪਸ ਕੋਤਵਾਲੀ ਕੈਦ ਕੀਤਾ। ਕਿੰਨੇ ਦਿਨ ਆਏ। ਚਾਂਦਨੀ ਚੌਕ ਜੋ ਹੁਣ ਦੇਖਦੇ ਹਾਂ, ਪਹਿਲਾਂ ਐਸਾ ਨਹੀਂ ਸੀ, ਬਹੁਤ ਖੁੱਲ੍ਹਾ ਸੀ, ਹਜ਼ਾਰਾਂ ਲੋਕ ਖਲੋਤੇ। ਚੌਕ ਦੇ ਵਿਚਕਾਰ ਦੋ ਲੱਕੜਾਂ ਕੱਢੀਆਂ ਗਈਆਂ। ਇਹਨਾਂ ਲੱਕੜਾਂ ਦੇ ਵਿਚਕਾਰ ਭਾਈ ਮਤੀ ਦਾਸ ਨੂੰ ਖੜਾ ਕੀਤਾ। ਇੱਕ ਲੱਤ ਇੱਕ ਬਾਂਹ ਇੱਕ ਲੱਕੜ ਨਾਲ ਬੰਨ੍ਹ ਦਿੱਤੀ,
ਕਿਉਂਕਿ 350 ਸਾਲ ਪਹਿਲਾਂ ਪੰਡਿਤ ਕਿਰਪਾ ਰਾਮ ਜੀ ਦੀ ਅਗਵਾਈ 'ਚ ਇੱਕ ਬਹੁਤ ਵੱਡਾ ਜੱਥਾ ਸ਼੍ਰੀ ਅਨੰਦਪੁਰ ਸਾਹਿਬ ਪਹੁੰਚਿਆ ਸੀ, ਗੁਰੂ ਸਾਹਿਬ ਕੋਲ ਗੁਹਾਰ ਲਾਈ ਸੀ, ਜਦੋਂ ਉਹਨਾਂ ਤੇ ਧਰਮ ਨੂੰ ਲੈ ਕੇ ਬਹੁਤ ਵੱਡੇ ਸੰਕਟ ਸੀ, ਉਹਨਾਂ ਦੇ ਮਨੁੱਖੀ ਅਧਿਕਾਰਾਂ ਨੂੰ ਲੈ ਕੇ ਬਹੁਤ ਵੱਡੇ ਸੰਕਟ ਸੀ।
ਇੱਕ ਲੱਤ ਇੱਕ ਬਾਂਹ ਦੂਸਰੀ ਲੱਕੜ ਨਾਲ, ਲੱਕੜਾਂ 'ਚ ਜਕੜ ਦਿੱਤਾ ਭਾਈ ਮਤੀ ਦਾਸ। ਸਾਹਮਣੇ ਇੱਕ ਪਿੰਜਰਾ ਹੈ ਜਿਹਦੇ 'ਚ ਗੁਰੂ ਤੇਗ ਬਹਾਦਰ ਸਾਹਿਬ ਕੈਦ ਹੈ। ਪਿੰਜਰਾ ਇਤਨਾ ਤੰਗ ਹੈ, ਬੰਦਾ ਬਹਿ ਨਹੀਂ ਖਲੋ ਨਹੀਂ ਸਕਦਾ।
ਸੋ ਪੰਜਾਬ ਸਰਕਾਰ ਦਾ ਜਿਹੜਾ ਮਕਸਦ ਹੈ ਔਰ ਮਾਣਯੋਗ ਮੁੱਖ ਮੰਤਰੀ ਜੀ ਦੀ ਅਗਵਾਈ 'ਚ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਇੱਕ ਵੱਡੇ ਸਤਰ ਤੇ 350 ਸਾਲਾ ਸ਼ਤਾਬਦੀ ਸਮਾਗਮ ਜਿਹੜੇ ਆ ਉਹ ਕਰਵਾਏ ਜਾ ਰਹੇ ਆ, ਜਿਹਦੇ 'ਚ ਆਉਣ ਵਾਲੇ ਟਾਈਮ 'ਚ 20 ਤੋਂ ਲੈ ਕੇ 25 ਨਵੰਬਰ ਤੱਕ ਸ਼੍ਰੀ ਅਨੰਦਪੁਰ ਸਾਹਿਬ 'ਚ ਲੱਖਾਂ ਕਰੋੜਾਂ ਲੋਕਾਂ ਨੇ ਨਤਮਸਤਕ ਹੋਣਾ ਹੈ।
ਔਰ ਇੱਕ ਜਿਹੜੇ ਲੱਕੜਾਂ ਕੱਟਦੇ ਨੇ ਨਾ, ਵੱਡਾ ਆਰਾ ਲੋਹੇ ਦਾ, ਉਹ ਲੈ ਹਜ਼ਾਰਾਂ ਲੋਕ ਖਲੋਤੇ। ਤੇ ਭਾਈ ਮਤੀ ਦਾਸ ਨੂੰ ਇਸ ਵਾਸਤੇ ਪਹਿਲਾਂ ਸ਼ਹੀਦ ਕਰਦੇ ਨੇ ਕਿ ਗੁਰੂ ਤੇਗ ਬਹਾਦਰ ਸਾਹਿਬ ਡਰ ਜਾਣ।
ਔਰ ਇਹ ਦੁਨੀਆ ਦੀ ਬੇਮਿਸਾਲ ਲਾਸਾਨੀ ਸ਼ਹਾਦਤ ਜਿਹੜੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਮਨੁੱਖੀ ਅਧਿਕਾਰਾਂ ਨੂੰ ਬਚਾਉਣ ਲਈ ਦਿੱਲੀ ਦੇ ਚਾਂਦਨੀ ਚੌਕ 'ਚ ਦਿੱਤੀ ਸੀ, ਉੱਥੇ ਲੋਕ ਅਨੰਦਪੁਰ ਸਾਹਿਬ ਨਤਮਸਤਕ ਹੋਣਗੇ ਔਰ ਇਸ ਸ਼ਹਾਦਤ ਤੋਂ ਪ੍ਰੇਰਣਾ ਲੈਣਗੇ।
ਜਿਹੜਾ ਸਿੱਖ ਨਹੀਂ ਡਰਦਾ, ਗੁਰੂ ਕਿੱਥੋਂ ਡਰੇਗਾ? ਆਖੋ ਸਾਰੇ। ਜਲਾਦਾਂ ਦੇ ਕੋਲ ਆਰਾ ਹੈ। ਕਾਜੀ ਨੇ ਕਿਹਾ ਭਾਈ ਮਤੀ ਦਾਸ ਨੂੰ, ਸਿੱਖੀ ਛੱਡ ਮੁਸਲਮਾਨ ਬਣ ਜਾ।
ਉਸ ਸਮਾਗਮਾਂ ਦੀ ਸ਼ੁਰੂਆਤ ਜਿਹੜੀ ਆ ਅੱਜ ਜਿਹੜੀ ਸ਼੍ਰੀਨਗਰ ਦੇ ਇਸ ਗੁਰਦੁਆਰੇ ਤੋਂ ਸ਼ੁਰੂ ਹੋਣ ਜਾ ਰਹੀ।
ਤੇ ਭਾਈ ਮਤੀ ਦਾਸ ਨੇ ਵੀ ਕਿਹਾ, ਮੇਰੇ ਗੁਰੂ ਤੇਗ ਬਹਾਦਰ ਨੇ ਕਿਹਾ ਨਾ, ਧਰਮ ਕੋਈ ਮਾੜਾ ਨਹੀਂ, ਆਖੋ ਸਤਨਾਮ।
24 ਤਰੀਕ ਨੂੰ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਵਿਧਾਨ ਸਭਾ ਸੈਸ਼ਨ ਹੋ ਰਿਹਾ, ਉਹਦੇ ਬਾਰੇ।
ਇਸਲਾਮ ਵੀ ਬਹੁਤ ਅੱਛਾ, ਹਿੰਦੂ, ਸਾਰੇ ਧਰਮ ਅੱਛੇ ਨੇ, ਪਰ ਕਿਸੇ ਨੂੰ ਧੱਕੇ ਨਾਲ, ਜ਼ੁਲਮ ਨਾਲ ਆਪਣੇ ਧਰਮ 'ਚ ਲੈ ਕੇ ਆਣਾ ਇਹ ਗੁਨਾਹ।
ਦੇਖੋ, ਪੰਜਾਬ ਸਰਕਾਰ ਨੇ ਬਹੁਤ ਵੱਡੇ ਸਮਾਗਮ ਉਲੀਕੇ ਆ। ਮਕਸਦ ਬੜਾ ਸਪਸ਼ਟ ਹੈ ਕਿ ਗੁਰੂ ਸਾਹਿਬ ਦੀ ਜਿਹੜੀ ਏਡੀ ਵੱਡੀ ਸ਼ਹਾਦਤ ਹੋਈ ਹੈ, ਉਸ ਤੋਂ ਵੱਧ ਤੋਂ ਵੱਧ ਲੋਕ ਜਿਹੜੀ ਪ੍ਰੇਰਣਾ ਲੈਣ।
ਅਸੀਂ ਧਰਮ ਦੀ ਰੱਖਿਆ ਵਾਸਤੇ। ਕਾਜੀ ਨੇ ਇਸ਼ਾਰਾ ਕੀਤਾ, ਜਲਾਦਾਂ ਨੇ ਆਰਾ ਚੁੱਕਿਆ।
ਉਸ ਸ਼ਹਾਦਤ ਨੂੰ ਸਮਰਪਿਤ ਜਿਹੜਾ ਆ ਇੱਕ ਦਿਨ ਦਾ ਵਿਧਾਨ ਸਭਾ ਦਾ ਸੈਸ਼ਨ ਸ਼੍ਰੀ ਅਨੰਦਪੁਰ ਸਾਹਿਬ 'ਚ ਹੋਣ ਜਾ ਰਿਹਾ ਹੈ।
ਇੱਕ ਗੱਲ ਕਹੀ ਕਾਜੀ ਨੇ, ਕੋਈ ਆਖਰੀ ਇੱਛਾ ਹੈ?
ਇਹਦੇ ਨਾਲ ਨਾਲ ਬਹੁਤ ਵੱਡੇ ਕੀਰਤਨ ਸਮਾਗਮ ਜਿਹੜੇ ਸ਼੍ਰੀ ਅਨੰਦਪੁਰ ਸਾਹਿਬ, ਚਾਹੇ ਉਹ ਅੰਮ੍ਰਿਤਸਰ ਸਾਹਿਬ ਤੋਂ ਹੋਣ, ਚਾਹੇ ਤਲਵੰਡੀ ਸਾਬੋ ਤੋਂ ਹੋਣ, ਚਾਹੇ ਸ਼੍ਰੀਨਗਰ ਦੇ ਇਸ ਗੁਰਦੁਆਰਾ ਸਾਹਿਬ ਤੋਂ ਹੋਣ, ਲੱਖਾਂ ਲੋਕ ਜਿਹੜੇ ਆ ਉੱਥੇ ਨਤਮਸਤਕ ਹੋਣਗੇ।
ਤਾਂ ਉਸ ਵੇਲੇ ਭਾਈ ਮਤੀ ਦਾਸ ਨੇ ਕਿਹਾ, ਇੱਕ ਇੱਛਾ ਹੈ, ਜਿਸ ਵੇਲੇ ਮੈਂ ਸ਼ਹੀਦ ਹੋ ਜਾਵਾਂ ਨਾ, ਤੇ ਮੇਰਾ ਸਿਰ ਗੁਰੂ ਤੇਗ ਬਹਾਦਰ ਸਾਹਿਬ ਦੇ ਚਰਨਾਂ ਵੱਲ ਹੋਵੇ। ਆਖੋ ਸਤਨਾਮ।
ਔਰ ਇੱਕ ਦਿਨ ਦਾ ਜਿਹੜਾ ਵਿਧਾਨ ਸਭਾ ਦਾ ਜਿਹੜਾ ਸੈਸ਼ਨ ਹੈ, ਉਹ ਵੀ ਉਹਨਾਂ ਦੇ ਗੁਰੂ ਸਾਹਿਬ ਦੀ ਨੌਵੇਂ ਪਾਤਸ਼ਾਹ ਦੀ ਸ਼ਹਾਦਤ ਤੋਂ ਸਮਰਪਿਤ।
ਲੱਕੜਾਂ 'ਚ ਜਕੜੇ ਹੋਏ ਨੇ। ਕਾਜੀ ਨੇ ਇਸ਼ਾਰਾ ਕੀਤਾ, ਆਰਾ ਸਿਰ ਤੇ ਰੱਖਿਆ, ਇੱਕ ਜਲਾਦ ਸਾਹਮਣੇ ਆਇਆ, ਇੱਕ ਪਿੱਛੇ।
ਠੀਕ।
ਸਰ, ਜੰਮੂ ਕਸ਼ਮੀਰ ਦੀ ਹਿਸਟਰੀ 'ਚ ਪਹਿਲੀ ਵਾਰ ਇਸ ਤਰ੍ਹਾਂ ਦਾ ਉਪਰਾਲਾ ਕੀਤਾ ਜਾ ਰਿਹਾ
ਇੱਕ ਜਲਾਦ ਨੇ ਆਰਾ ਆਪਣੇ ਵੱਲ ਕੀਤਾ ਜਿਹੜਾ ਸਾਹਮਣੇ ਖਲੋਤਾ ਹੈ, ਜਿਹੜਾ ਪਿੱਛੋਂ ਨੇ ਆਪਣੇ ਵੱਲ ਖਿੱਚਿਆ।
ਸਿੱਖਾਂ ਦੀ ਵਸੋਂ ਹੈ ਸਰ। ਕਿਆ ਇਸ ਤਰ੍ਹਾਂ ਦੇ ਪ੍ਰੋਗਰਾਮ ਸਰ ਫਿਰ ਦੁਬਾਰਾ ਉਲੀਕਣ ਦੀ ਆਸ ਕੀਤੀ ਜਾ
ਆਰੇ ਦੇ ਤਿੱਖੇ ਦੰਦੇ ਭਾਈ ਮਤੀ ਦਾਸ ਦੇ
ਨਹੀਂ,
ਸਕਦੀ ਹੈ ਸਰ?
ਸਿਰ 'ਚ ਫਸ
ਡੈਫੀਨੇਟਲੀ ਦੇਖੋ, ਜੰਮੂ ਕਸ਼ਮੀਰ ਵੀ ਸਾਡੇ ਮੁਲਕ ਦਾ ਇੱਕ ਅਹਿਮ ਹਿੱਸਾ, ਨਾਲ ਨਾਲ ਸਾਡੇ ਗੁਰੂਆਂ ਦਾ ਬੜਾ ਵੱਡਾ ਇਤਿਹਾਸ ਇੱਥੇ ਜੁੜਿਆ ਹੈ।
ਇੱਕ ਖੂਨ ਦੀ ਫੁਹਾਰ ਨਿਕਲੀ ਤੇ ਭਾਈ ਮਤੀ ਦਾਸ ਜੀ ਨੇ ਜਪਜੀ ਸਾਹਿਬ ਦਾ ਪਾਠ ਸ਼ੁਰੂ ਕੀਤਾ।
ਔਰ ਜਿਹੜਾ 350 ਸਾਲਾ ਸ਼ਹੀਦੀ ਸਮਾਗਮ ਆ ਰਿਹਾ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ, ਉਸ ਸ਼ਹਾਦਤ ਦੀ ਜਿਹੜੀ ਅਹਿਮ ਕੜੀ ਆ ਉਹ ਵੀ ਸ਼੍ਰੀਨਗਰ ਨਾਲ ਜੁੜੀ ਹੈ।
ਜਪੋ ਸਾਰੇ, ਇੱਕ ਓੰਕਾਰ ਸਤਨਾਮ ਕਰਤਾ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ
ਔਰ ਸ਼੍ਰੀਨਗਰ ਤੋਂ ਹੀ ਜੱਥਾ ਜਿਹੜਾ ਆ ਪੰਡਿਤ ਕਿਰਪਾ ਰਾਮ ਜੀ ਦੀ ਅਗਵਾਈ 'ਚ ਅਨੰਦਪੁਰ ਸਾਹਿਬ ਲਈ ਰਵਾਨਾ ਹੋਇਆ ਸੀ ਆਪਣੇ ਹੱਕ ਹਕੂਕਾਂ ਲਈ ਗੁਹਾਰ ਲਾਉਣ ਲਈ।
ਆਰਾ ਚੱਲਦਾ ਰਿਹਾ, ਜਪਜੀ ਸਾਹਿਬ ਦਾ ਪਾਠ ਕਰਦੇ ਰਹੇ, ਸਰੀਰ ਦੇ ਦੋ ਟੁਕੜੇ।
ਇਸ ਕਰਕੇ ਡੈਫੀਨੇਟਲੀ ਆਉਣ ਵਾਲੇ ਟਾਈਮ 'ਚ ਵੀ ਸਮਾਗਮ ਹੋਣਗੇ ਔਰ ਇੱਕ ਅਹਿਮ ਪਾਰਟ ਹੈ ਕਿ ਜੰਮੂ ਕਸ਼ਮੀਰ ਸਾਡਾ, ਇੱਥੋਂ ਦੇ ਲੋਕ, ਇੱਥੋਂ ਦੇ ਭਾਈਚਾਰਾ, ਔਰ ਪੰਜਾਬ ਸਰਕਾਰ ਡੈਫੀਨੇਟਲੀ ਸਮੇਂ-ਸਮੇਂ ਤੇ ਇਹੋ ਜਿਹੇ ਉਪਰਾਲੇ ਕਰੂਗੀ।
ਭਾਈ ਮਤੀ ਦਾਸ ਦਾ ਅੱਧਾ ਸਿਰ, ਇੱਕ ਬਾਂਹ, ਇੱਕ ਲੱਤ, ਅੱਧੀ ਛਾਤੀ ਅੱਧਾ ਸਿਰ, ਇੱਕ ਲੱਤ, ਇੱਕ ਬਾਂਹ, ਅੱਧੀ ਛਾਤੀ, ਰੱਸੇ
ਠੀਕ ਹੈ।
Thank you sir, thank you.
ਟੁਕੜੇ ਟੁਕੜੇ।
ਆਓ।